ਪਿੰਡ ਦਾਊਦਪੁਰ। ਤੁਸੀਂ ਦੇਖ ਸਕਦੇ ਹੋ ਸੰਗਤਾਂ ਦੇ ਵਿੱਚ ਚੜ੍ਹਦੀ ਕਲਾ ਦਾ ਜਿਹੜਾ ਰੂਪ ਆ, ਚੜ੍ਹਦੀ ਕਲਾ ਵਾਲਾ, ਜਾਣੀ ਇੰਨਾ ਕੁ ਨਜ਼ਰ ਆਊਗਾ ਤੁਹਾਨੂੰ। ਮੌਕੇ ਦੇ ਜਿਹੜੇ ਹਾਲਾਤ ਨੇ, ਸਾਨੂੰ ਆਹ ਬੋਰੇ ਚਾਹੀਦੇ ਆ। ਜੇ ਮੇਰਾ ਵੀਡੀਓ ਨੂੰ ਦੇਖਦਾ ਪਿਆ, ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਇਹ ਬੰਨ ਦੀ ਜੇ ਟੁੱਟਦਾ, ਇਹਦੀ ਮਾਰ ਲੁਧਿਆਣੇ ਏਰੀਆ ਸਾਰਾ ਵਿੱਚ ਕਵਰ ਕਰ ਜੂਗਾ, ਇੰਨਾ ਪਾਣੀ ਦੀ ਰਫ਼ਤਾਰ ਆ। ਤੁਸੀਂ ਆਹ ਦੇਖ ਸਕਦੇ ਹੋ ਚੱਲਦੀ ਵੀਡੀਓ, ਜਿਹੜਾ ਮੇਰਾ ਭਰਾ ਦੇਖਦਾ ਪਿਆ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਬੰਨ ਟੁੱਟਣ ਦੀ ਤਕਦਾਰ ਤੇ ਆ, ਜਿਹੜੀ ਸਾਡੇ ਨਾਲ ਸੇਵਾ ਚੱਲਦੀ ਪਈ ਆ, ਆਰਮੀ ਵੀ ਪਹੁੰਚ ਚੁੱਕੀ ਆ ਸੰਗਤਾਂ ਦੇ ਸਹਿਯੋਗ ਦੇ ਨਾਲ। ਤੁਸੀਂ ਦੇਖ ਸਕਦੇ ਹੋ ਘੱਟੋ ਘੱਟ 5 ਪੜਾਅ ਬਣੇ ਹੋਏ ਆ ਪਰਲੇ ਪਾਸਿਓਂ, ਉਹ ਉੱਪਰ ਤੋਂ ਲੈ ਕੇ ਇੱਧਰ ਬੋਰੇ ਆ ਰਹੇ ਆ, ਜਾਲ ਬਣਾਏ ਜਾ ਰਹੇ ਆ। ਕੱਲ੍ਹ ਤਕਨੀਕ ਦੀ ਕਿਤੇ ਨਾ ਕਿਤੇ ਘਾਟ ਸੀਗੀ ਤੇ ਅੱਜ ਉਹ ਚੀਜ਼ ਕਵਰ ਹੋ ਚੁੱਕੀ ਆ। ਇੰਜੀਨੀਅਰ ਸਿਖਲਾਈ ਵੀ ਇੱਥੇ ਪਹੁੰਚੀ ਆ ਆਰਮੀ ਤੋਂ, ਤੇ ਜਿਹੜੇ ਪੰਜਾਬ ਦੇ ਨੌਜਵਾਨ ਨੇ 25-25, 30-30, 40-40 ਕਿਲੋਮੀਟਰ ਤੋਂ ਪਹੁੰਚ ਰਹੇ ਆ, ਆ ਕੇ ਸੇਵਾਵਾਂ ਨਿਭਾ ਰਹੇ ਆ। ਤੇ ਸਾਨੂੰ ਇੱਥੇ ਜਿਹੜੀ ਘਾਟ ਆ, ਆਹ ਬੋਰਿਆਂ ਦੀ ਮਿਲਦੀ ਪਈ ਆ ਜੀ। ਇਹ ਜੇ ਬੋਰੇ ਸਾਨੂੰ ਇੱਥੇ ਪਹੁੰਚ ਜਿੰਨੀ ਜਲਦੀ ਪਹੁੰਚ ਜਾਣ ਤਾਂ ਉਨੀ ਜ਼ਿਆਦਾ ਵਧੀਆ, ਕਿਉਂਕਿ ਇਹਨਾਂ ਬੋਰਿਆਂ ਦੇ ਵਿੱਚ ਮਿੱਟੀ ਭਰ ਕੇ, ਮਿੱਟੀ ਵਾਲੇ ਗੱਟੂ ਭਰ ਕੇ, ਫਿਰ ਉੱਪਰ ਦੀ ਜਾਲ ਪਾ ਕੇ ਇਹ ਵਿੱਚ ਰੱਖ ਦਿੱਤੇ ਜਾਂਦੇ ਆ, ਜਿਹਦੇ ਨਾਲ ਕਿ ਜਿਹੜਾ ਪਾਣੀ ਦਾ ਜਿਹੜਾ ਵਹਾਅ ਆ ਉਹ ਪਰੇ ਰਹਿ ਜਾਂਦਾ ਤੇ ਪਾਣੀ ਖਾਰ ਨਹੀਂ ਪਾਉਂਦਾ। ਠੀਕ ਹੈ ਜੀ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਓ, ਇਹ ਅਪੀਲ ਆ, ਹੱਥ ਜੋੜ ਕੇ ਬੇਨਤੀ ਆ, ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਜੀ। ਤੇ ਜੁੜੇ ਰਹੋ Talk with Banny channel ਨਾਲ, ਜਿਹੜੀ ਗਰਾਊਂਡ ਜ਼ੀਰੋ ਦੀ ਰਿਪੋਰਟ ਆ ਤੁਹਾਡੇ ਸਾਹਮਣੇ ਨਾਲ ਦੀ ਨਾਲ ਲੈ ਕੇ ਹਾਜ਼ਰ ਹੁੰਦੇ ਰਹਾਂਗੇ।
ਬਈ ਕਿਹੜਾ ਕਾਹਦੇ ਚੱਲ ਰਿਹਾ ਹੈ?
ਇਹ ਵੀਰੇ ਇਸ ਟਾਈਮ YouTube ਤੇ ਹੋਇਆ ਹੋਇਆ ਮੈਂ।
YouTube ਤੇ ਕਿਹੜਾ ਚੈਨਲ ਆ?
Talk with Banny. ਯਾਰ ਮੈਂ ਹੈਰਾਨ ਆ, ਕੋਈ ਸਾਲਾ ਮੀਡੀਆ ਵਾਲਾ ਚੈਨਲ ਨਹੀਂ ਪਹੁੰਚਿਆ ਕੱਲ੍ਹ ਦੇ।
ਕਿਹੜਾ ਬਈ ਟੋਪਿਕ? ਨਹੀਂ, ਕਈ ਕੱਲ ਆਏ ਤੇ ਬਈ ਇੱਕ ਉਹ ਵੀ ਆਇਆ ਪਿਆ ਉਧਰੋਂ topic.
Talk with TALK with space ਪਾ ਕੇ with Banny BANNY।
ਤੁਸੀਂ ਕੋਈ ਮਾਈਕ ਲਾਇਆ ਹੋਇਆ, ਐਵੇਂ ਚੱਲੀ ਜਾਂਦਾ?
ਹੈਗਾ।
ਅੱਛਾ।
ਮਾਈਕ ਹੈਗਾ, ਪਰ ਉਹ ਉਦੋਂ ਹੀ ਲਾਈਦਾ ਜਦੋਂ ਕਿਸੇ ਨਾਲ ਸਪੈਸ਼ਲ ਗੱਲਬਾਤ ਕਰਨੀ ਹੈ ਜੀ। ਉਹ ਬੈਟਰੀਆਂ ਡਾਊਨ ਹੋ ਜਾਂਦੀਆਂ ਇੱਥੇ ਨੇੜੇ ਤੇੜੇ, ਫਿਰ ਚਾਰਜ ਦੀ ਪ੍ਰੋਬਲਮ ਆਉਂਦੀ। ਹਾਂਜੀ।
ਕਿਹੜਾ ਬਾਈ, ਇਹੀ ਹੈ?
ਨਹੀਂ ਵੀਰੇ, ਸੁਣ ਲਿਓ। ਆ ਬਾਬਾ ਆ ਚੱਲਦਾ ਹੀ ਪਿਆ live.
ਭਾਈ, ਜਿਹੜੀ ਉਹ ਦੂਜੀ ਪਹਿਲਾਂ ਪਾਤੀ ਤੁਸੀਂ ਬਣਾ ਰਹੇ ਸੀ।
ਜਿਹੜੀ ਆਪਾਂ ਉੱਧਰ ਸੀਗੇ, ਖੜ ਗਏ, ਉੱਧਰ ਰੇਂਜ ਨਹੀਂ ਆਉਂਦੀ ਸੀ, ਇੱਥੇ ਰੇਂਜ ਆ ਰਹੀ ਹੈ।
ਇਹਨੂੰ ਤੁਸੀਂ ਕੀ ਕਹੋਗੇ, ਗਵਰਨਮੈਂਟ ਆਪਦਾ ਜਾਂ ਮੈਨ ਮੇਡ? ਮੈਨ ਮੇਡ।
ਮੈਂ ਅੱਜ ਦਾ ਨਹੀਂ ਜੀ, ਮੈਂ ਘੱਟੋ ਘੱਟ 18 ਤਰੀਕ ਦਾ ਤੁਰਿਆ ਹੋਇਆ। ਸੁਲਤਾਨਪੁਰ ਲੋਧੀ ਸਭ ਤੋਂ ਪਹਿਲਾਂ ਧੀਰਾ ਘਰ ਵਰਗੇ ਪਿੰਡ ਸ਼ੁਰੂ ਕੀਤੇ। ਧੰਨਵਾਦ ਜੀ, ਜੁੜੇ ਰਹੋ Talk with Banny channel ਦਾ। ਮੌਕੇ ਦੇ ਜਿਹੜੇ ਹਾਲਾਤ ਆ ਤੁਹਾਨੂੰ ਨਾਲ ਦੀ ਨਾਲ ਨਜ਼ਰ ਆਉਂਦੇ ਰਹਿਣਗੇ, ਪਰ ਸਾਨੂੰ ਕੋਸ਼ਿਸ਼ ਕਰੋ ਜਿੰਨੇ ਬੋਰੇ ਪਹੁੰਚਦੇ ਕਰ ਸਕਦੇ ਹੋ, ਕਿਉਂਕਿ ਪਿੰਡਾਂ ਦੇ ਵਿੱਚੋਂ ਸੇਵਾਵਾਂ ਆ ਰਹੇ ਨੇ, ਲੰਗਰ ਚੱਲ ਰਹੇ ਨੇ, ਬਹੁਤ ਵਧੀਆ ਢੰਗ ਨਾਲ ਜਿਹੜੀ ਸਿੱਖ ਸੰਗਤ ਆ ਉਹ ਪਹੁੰਚ ਰਹੀ ਆ ਤੇ ਆਰਮੀ ਨੇ ਬਹੁਤ ਵਧੀਆ ਜਾਣੀ ਸਾਥ ਦਿੱਤਾ। ਧੰਨਵਾਦ, ਜੁੜੇ ਰਹੋ Talk with Banny channel ਦੇ ਨਾਲ, ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਆਪਦੀ ਰਾਏ ਕਮੈਂਟ ਬਾਕਸ ਵਿੱਚ ਜ਼ਰੂਰ ਦਿਓ। ਧੰਨਵਾਦ ਜੀ।